ਸਾਰੇ ਸੰਗਰੂਰ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰੀ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਹੈ ਕਿ ਜੇਕਰ ਕੋਈ ਵੀ ਅਸਮਾਨ ਤੋਂ ਡੈਬਰਿਸ ਜਾਂ ਕੋਈ ਟੁਕੜੇ ਨੀਚੇ ਗਿਰਦੇ ਹਨ ਤੁਹਾਡੇ ਆਲੇ ਦੁਆਲੇ ਕਿਤੇ ਖੇਤਾਂ ਵਿੱਚ ਜਾਂ ਕਿਤੇ ਵੀ, ਉਹਨਾਂ ਦੇ ਪਾਸ ਨਾ ਜਾਓ, ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਨਾ ਕਰੋ, ਬਲਕਿ ਉਸ ਦੀ ਖਬਰ ਸਾਡੇ ਕੰਟਰੋਲ ਰੂਮ, ਜਿਨ੍ਹਾਂ ਦੇ ਨੰਬਰ ਹਨ ਜ਼ੀਰੋ ਸੋਲਾਂ ਬਹੱਤਰ ਦੋ ਸੌ ਚੌਂਤੀ ਇੱਕ ਸੌ ਅਠਾਈ ਤੇ ਮੋਬਾਈਲ ਨੰਬਰ ਹਨ ਅੱਸੀ ਪੰਜ ਸੌ ਪੰਤਾਲੀ ਪੰਤਾਲੀ ਇੱਕ ਸੌ, ਅੱਸੀ ਪੰਜ ਸੌ ਪੰਤਾਲੀ ਪੰਤਾਲੀ ਦੋ ਸੌ। ਸੋ ਇਹਨਾਂ ਨੰਬਰ ਜਿਹੜੇ ਉੱਪਰ ਉਹ ਜਾਣਕਾਰੀ ਸ਼ੇਅਰ ਕਰੋ ਐਂਡ ਬਿਲਕੁਲ ਵੀ ਉਸ ਡੈਬਰਿਸ ਜਾਂ ਉਸ ਟੁਕੜਿਆਂ ਦੇ ਪਾਸ ਨਾ ਜਾਓ ਅਤੇ ਛੂਹਣ ਦੀ ਕੋਸ਼ਿਸ਼ ਨਾ ਕਰੋ। ਇਸ ਤੋਂ ਇਲਾਵਾ ਸੰਗਰੂਰ ਜ਼ਿਲ੍ਹਾ ਹੈ, ਉਹ ਨੋ ਫਲਾਈ ਜ਼ੋਨ ਘੋਸ਼ਿਤ ਕੀਤਾ ਜਾ ਚੁੱਕਾ ਹੈ। ਜੇਕਰ ਕੋਈ ਵੀ ਵਿਅਕਤੀ ਡਰੋਨ ਉਡਾਏਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਸੋ ਸਾਰਿਆਂ ਨੂੰ ਹਦਾਇਤ ਹੈ ਕਿ ਕੋਈ ਵੀ ਵਿਅਕਤੀ ਸੰਗਰੂਰ ਜ਼ਿਲ੍ਹੇ 'ਚ ਡਰੋਨ ਨੂੰ ਨਾ ਉਡਾਵੇ। ਇਸ ਤੋਂ ਇਲਾਵਾ ਸਾਰੇ ਸੰਗਰੂਰ ਵਾਸੀਆਂ ਨੂੰ ਮੈਨੂੰ ਬੇਨਤੀ ਹੈ, ਮੇਰੀ ਬੇਨਤੀ ਹੈ ਕਿ ਬੇਲੋੜੀਂਦਾ ਸਫ਼ਰ ਅਤੇ ਬੇਵਜ੍ਹਾ ਘਰੋਂ ਬਾਹਰ ਨਾ ਨਿਕਲੋ, ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਦੇ ਵਿੱਚ ਯਕੀਨ ਨਾ ਕਰੋ। ਜੇਕਰ ਕੋਈ ਵੀ ਇਨਫੋਰਮੇਸ਼ਨ ਲੋੜੀਂਦੀ ਹੈ ਤਾਂ ਸਾਡੇ ਕੰਟਰੋਲ ਰੂਮ ਹੈਲਪਲਾਈਨ, ਜਿਨ੍ਹਾਂ ਦੇ ਮੈਂ ਨੰਬਰ ਦੱਸੇ ਹਨ, ਉੱਤੇ ਕੰਟੈਕਟ ਕਰੋ ਅਤੇ ਕੋਸ਼ਿਸ਼ ਕਰੋ ਕਿ ਅਸੀਂ ਬੇਵਜ੍ਹਾ ਘਰੋਂ ਜਿਹੜਾ ਉਹ ਬਾਹਰ ਨਾ ਨਿਕਲੀਏ। ਅਤੇ ਇਸ ਦੇ ਨਾਲ ਹੀ ਬਿਲਕੁਲ ਵੀ ਘਬਰਾਉਣ ਦੀ, ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਅਤੇ ਹੁਣ ਤੱਕ ਸੰਗਰੂਰ ਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਅਸੀਂ ਉਹਦਾ ਧੰਨਵਾਦੀ ਹਾਂ। ਜੈ ਹਿੰਦ।